ਹੋ ਗਈ।
ਬੁਖਾਰ ਆ ਉਸਦੀ ਬੇਟਿਆਂ ਨੂੰ।
ਮੇਰੀ ਬੇਟੀਆਂ ਨੂੰ ਬੁਖਾਰ ਹੈ?
ਹਾਂ, ਇਹਨੇ ਵੀ।
ਓ ਮਾਈ ਗॉड, ਹੇ ਵਾਹਿਗੁਰੂ। ਯੰਤਰ, ਬੁਖਾਰ ਚੈੱਕ ਕਰਨ ਵਾਲਾ ਯੰਤਰ ਵੀ ਜਪਜੀ ਦਾ ਆਪਣਾ ਹੀ ਆ। ਸਵੇਰੇ ਸਵੇਰੇ ਨਾ ਛੱਤ ਦੇ ਉੱਤੇ ਬਹੁਤ ਰੌਣਕ ਲੱਗੀ ਹੁੰਦੀ ਆ ਤੇ ਆਹ ਕਬੂਤਰ ਜ਼ਿਆਦਾ ਖਰਾਬ ਹੈ। ਇਹ ਆ ਲਓ ਪੁੱਤਰ ਰਬੜ ਬੈਂਡ ਜੀ। ਵਾਹ ਵਾਹ ਜੱਬੂ, ਇੱਧਰ ਦੇਖਿਓ। ਠੀਕ। ਖੁਸ਼ੀ ਆਈ ਹੈ ਤੀਸਰੇ ਨੰਬਰ ਤੇ। ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਬੁੱਧਵਾਰ ਔਰ 5 ਫਰਵਰੀ। ਕੀ ਕਰਦਾ ਜੱਪੂ? ਮੈਂ ਸਵੇਰ ਦੀ ਸੁਣ ਰਹੀ ਹਾਂ ਤੂੰ ਡਾਕਟਰ ਬਣੀ ਹੋਈ ਆ ਤੇ ਪਰਨਾ ਬੰਨਿਆ ਜਪਜੀ। ਆ ਬੈਠੇ ਨੇ ਟ੍ਰਿਪ ਵਾਲੇ ਜੀ, ਕੱਲੇ ਜਾ ਕੇ ਆਏ ਨੇ, ਤਿਲਕ ਲੱਗਿਆ ਹੋਇਆ, ਥੱਕ ਹਾਰ ਗਏ, ਥਕਾਵਟ ਹੋ ਗਈ।
ਬੁਖਾਰ ਆ ਉਸਦੀ ਬੇਟਿਆਂ ਨੂੰ।
ਮੇਰੀ ਬੇਟੀਆਂ ਨੂੰ ਬੁਖਾਰ ਹੈ?
ਹਾਂ, ਇਹਨੇ ਵੀ।
ਓ ਮਾਈ ਗॉड, ਹੇ ਵਾਹਿਗੁਰੂ।
ਬੁਖਾਰ ਦੇਖਿਓ।
ਆ ਲੈ ਦੀ ਤਾਂ ਗੇਟ ਭੇੜਦੀ ਆ। ਹਾਂਜੀ ਡਾਕਟਰ ਜੀ, ਫਿਰ ਤੁਸੀਂ ਹੁਣ ਕੀ ਕਰੋਗੇ? ਬੁਖਾਰ ਹੈ, ਉਹ ਕਹਿੰਦੇ ਮੈਨੂੰ ਰੈਸਟ ਕਰਨ ਦਿਓ।
ਪਹਿਲਾਂ ਮੈਂ ਉਹਦਾ ਬੁਖਾਰ ਚੈੱਕ
ਬੁਖਾਰ ਚੈੱਕ ਕਰਨ ਜਾ ਰਹੀ ਹੈ ਜਪਜੀ, ਉਹ ਸਾਡੇ ਘਰ ਦੀ ਛੋਟੀ ਡਾਕਟਰ। ਠੀਕ ਹੈ, ਰੋਟੀ ਖਾ ਕੇ ਠੀਕ ਹੋ ਜਾਣਾ ਦੀਦੀ ਨੇ।
ਬਾਰਾ ਡਾਕਟਰ।
ਮੈਂ ਰੋਟੀ ਬਣਾਉਣੀ ਆ। ਸਰਦਾਰ ਜੀ ਬੰਨ ਰਹੇ ਸੀ ਪੱਗ। ਸਵੇਰ ਦੇ ਵੱਜ ਗਏ 8:45। ਵਾਹ ਜੀ ਵਾਹ, ਅੱਜ ਲੇਟ ਆ ਕਿਉਂਕਿ ਅੱਜ ਖੁਸ਼ੀ ਨੂੰ ਛੁੱਟੀ ਸੀ। ਡਾਕਟਰ ਜੀ ਕੀ ਕਰਦੇ ਹੋ? ਡਾਕਟਰ ਜੀ ਦੱਸਿਓ।
ਹਾਂ, ਇਹਨੂੰ ਬਹੁਤ ਬੁਖਾਰ ਹੋਇਆ।
ਓਹੋ, ਇਹ ਥਰਮਾਮੀਟਰ ਸੀ। ਥਰਮਾਮੀਟਰ ਵੀ ਆਪਦੇ ਹਿਸਾਬ ਨਾਲ ਹੀ, ਪਤਾ ਨਹੀਂ ਬੁਖਾਰ ਚੈੱਕ ਕਰਨ ਵਾਲਾ ਯੰਤਰ, ਬੁਖਾਰ ਚੈੱਕ ਕਰਨ ਵਾਲਾ ਯੰਤਰ ਵੀ ਜਪਜੀ ਦਾ ਆਪਣਾ ਹੀ ਆ। ਤੇ ਆ ਦੇਖੋ ਸਾਡੇ ਰੂਮ ਦੀ ਡੈਕੋਰੇਸ਼ਨ। ਲਿਆਓ ਆਪਾਂ ਰੂਮ ਬੰਦ ਕਰ ਦਈਏ। ਇੱਕ ਦੋ ਰੂਮ।
ਹਲੇ ਤਾਂ ਮੈਂ ਚੈੱਕ ਕਰਨਾ।
ਅੱਛਾ ਚੱਲ ਮੈਂ ਰੋਟੀ ਬਣਾਵਾਂ ਫਿਰ।
ਹਾਂ,
ਪਰਨਾ ਦਿਖਾਈ ਤੇਰਾ। ਇੱਕ ਵਾਰ ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਗੁੱਡ ਮਾਰਨਿੰਗ ਵੀ ਕਹਿ ਦਿਓ।
Good morning.
ਅੱਜ ਧੁੰਦ ਬਹੁਤ ਸੀ, ਕੱਪੜੇ ਥੋੜੇ ਲੇਟ ਹੀ ਹੋ ਗਏ ਮੇਰੇ। ਚਿੜੀਆਂ ਨੂੰ ਅੱਜ ਚੌਲ ਪਾਉਣੇ ਸੀ। ਅੱਖਾਂ ਵੀ ਨਹੀਂ ਖੁੱਲਦੀਆਂ ਕਿਉਂਕਿ ਹਲਕੀ ਜਿਹੀ ਚਮਕ ਆ ਧੁੱਪ ਦੀ। ਆਹ ਦੇਖੋ ਹਜੇ ਵੀ ਧੁੰਦ ਹੈਗੀ ਆ, ਪਰ ਜਿਹੜੇ ਹਰ ਰੋਜ਼ ਦੇ ਕੰਮਕਾਰ ਨੇ ਉਹ ਤਾਂ ਕਰਨੇ ਹੁੰਦੇ ਨੇ ਜੀ। ਜਪਜੀ ਬੈਠੀ ਆ ਖੁਸ਼ੀ ਕੋਲ। ਵੈਸੇ ਧੁੱਪ ਦੀ ਚਮਕ ਆ ਗਈ, ਗੱਲ ਕਰਦੇ ਕਰਦੇ ਆ ਗਈ। ਸੁੱਕ ਜਾਣਗੇ ਕੱਪੜੇ, ਕੱਲ੍ਹ ਵਾਲੇ ਦੋ ਚਾਰ ਕੱਪੜੇ ਗਿੱਲੇ ਨੇ। ਤੇ ਅੱਜ ਥੋੜਾ ਜਿਹਾ ਕੰਮ ਵੀ ਸੀ, ਕੰਮ ਵੀ ਜਾਣਾ ਸੀ। ਤੇ ਬਣੇ ਰਹੋ ਬਲੌਗ ਦੇ ਨਾਲ। ਫਟਾਫਟ ਮੈਂ ਕੱਪੜੇ ਸੁੱਕਣੇ ਪਾ ਦੇਵਾਂ ਪਹਿਲਾਂ।
ਇਹ ਚਿੜੀ ਵੀ ਅੱਜ ਕੱਲ੍ਹ ਦੇਖਣ ਨੂੰ ਬਹੁਤ ਘੱਟ ਮਿਲਦੀ ਆ। ਕਬੂਤਰ ਤਾਂ ਮੈਨੂੰ ਦੇਖ ਕੇ ਉੜੀ ਗਏ, ਪੰਛੀਆਂ ਨਾਲ, ਕੁਦਰਤ ਨਾਲ, ਫੁੱਲ ਬੂਟਿਆਂ ਨਾਲ। ਪਰ ਚਲੋ ਜਿੰਨਾ ਵੀ ਹੈਗਾ ਮੈਨੂੰ ਇੰਨਾ ਮੇਰੇ ਬਗੀਚੇ ਦੇ ਵਿੱਚ ਸਕੂਨ ਮਿਲ ਜਾਂਦਾ, ਕਿਉਂਕਿ ਇੱਥੇ ਰੌਣਕ ਲੱਗੀ ਰਹਿੰਦੀ ਹੈ ਚਿੜੀਆਂ ਪੰਛੀਆਂ ਦੀ। ਕਾਟੋ ਵੀ ਆਉਂਦੀ ਹੈ ਇੱਥੇ। ਦੁਬਾਰਾ ਕਬੂਤਰ ਆਏ ਹੀ ਨਹੀਂ, ਜਿਵੇਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਮੈਂ video ਬਣਾਉਣ ਲਈ ਇੱਥੇ ਬੈਠੀ ਹਾਂ, ਇਸ ਕਰਕੇ ਚੱਲਾਂ। ਹਾਂ, ਪਰ ਜਿਹੜੀ ਡਕਾਰ ਬੈਠੀ ਆ ਨਾ, ਇਹ ਨਹੀਂ ਡਰੀ, ਇਹ ਉੱਦਾਂ ਹੀ ਬੈਠੀ ਆ, ਇਹਨੂੰ ਕੋਈ ਚੱਕਰ ਨਹੀਂ ਹੈਗਾ ਮੈਂ ਇੱਥੇ ਬੋਲ ਰਹੀ ਹਾਂ। ਪਰ ਕਬੂਤਰ ਵਿਚਾਰੇ ਡਰ ਜਾਂਦੇ ਨੇ ਬਹੁਤ ਜਲਦੀ। ਸਵੇਰੇ ਸਵੇਰੇ ਨਾ ਛੱਤ ਦੇ ਉੱਤੇ ਬਹੁਤ ਰੌਣਕ ਲੱਗੀ ਹੁੰਦੀ ਆ, ਤੇ ਆਲੇ ਦੁਆਲੇ ਇੱਧਰ ਵੀ ਉਹ ਉੱਥੇ ਉਹ ਬੇਲਾਂ 'ਚ ਜਿਹੜੇ ਆ ਹੋਲ ਬਣੇ ਹੋਏ ਨੇ, ਆਹ ਨਹੀਂ ਨਹੀਂ, ਜਿਹੜੇ ਹੋਲ ਬਣੇ ਹੋਏ ਨੇ ਉੱਧਰ, ਚਲੋ ਮੁੰਡਾ ਖੜਾ, ਕਾਹਨੂੰ ਆਪਾਂ ਗੱਲ ਕਰਨੀ ਆ। ਤੇ ਇੱਧਰ ਵੀ ਤੋਤਿਆਂ ਦੀ ਆਵਾਜ਼ਾਂ ਬਹੁਤ ਪਿਆਰੀਆਂ ਆਉਂਦੀਆਂ ਨੇ, ਉਹ ਹੋਲਾਂ ਦੇ ਵਿੱਚ ਤੋਤੇ ਰਹਿੰਦੇ ਨੇ। ਹੁਣ ਨਹੀਂ ਡਰੇ ਹੈਗੇ, ਫਟਾਫਟ ਚੁਗਣ ਲੱਗੇ ਨੇ। ਇਹਨਾਂ ਨੇ ਅੱਧਾ ਘੰਟਾ ਨਹੀਂ ਲਗਾਉਣਾ ਦਾਣਾ ਚੁਗਣ ਨੂੰ, ਮਿੰਟ 'ਚ ਚਪਟ ਕਰ ਜਾਣਾ। ਔਰ ਫੇਰ ਦੁਪਹਿਰ ਨੂੰ ਕਹਿਣਗੇ ਖਾਣਾ ਪਾ ਦਿਓ ਜੀ, ਦਾਣਾ ਪਾ ਦਿਓ ਜੀ। ਆਹ ਕਬੂਤਰ ਜ਼ਿਆਦਾ ਖਰਾਬ ਹੈ, ਇਹ ਆਇਆ ਇਹਨੇ ਸਾਰਿਆਂ ਨੂੰ ਭਜਾ ਦਿੱਤਾ। ਇਹ ਕਹਿੰਦਾ ਬਹੁਤ ਚੁਗ ਲਿਆ ਦਾਣਾ, ਚਲੋ ਤੁਸੀਂ ਖਿਸਕੋ ਇੱਥੋਂ। ਜਪਜੀ ਆਪਣੀ ਦੀਦੀ ਤੋਂ ਤਿਆਰ ਹੋਈ ਆ, ਤੇ ਮੈਂ ਵੀ ਥੋੜ੍ਹਾ ਜਿਹਾ ਤਿਆਰ ਹੋ ਗਈ, ਥੋੜ੍ਹਾ ਹੀ ਰਹਿ ਗਿਆ। ਤੇ ਉਹ ਬਹਾ ਰਹੀ ਆ ਦੀਦੀ ਤੋਂ ਸਿਰ, ਸਿਰ ਨੂੰ ਲਗਾਇਆ ਅਗਲੀ ਨੇ ਤੇਲ, ਕਹਿੰਦੀ ਦੀਦੀ ਚੰਪੀ। ਲਓ ਜੀ, ਵਾਹ ਜਪਜੀ। ਜਾਓ ਜੀ, ਨੇ ਆਪਣੀ ਡਰੈਸ ਵਗੈਰਾ ਵੀ ਕਹਿੰਦੀ ਦੀਦੀ ਤੁਸੀਂ ਚੇਂਜ ਕਰਨੀ ਆ, ਹਨਾ ਜੱਪੂ ਮੇਰੀ ਪਿਆਰੀ ਜਪਜੀ, ਹਨਾ ਜਪਜੀ। ਤੇ ਦੀਦੀ ਵੀ ਤਿਆਰ ਹੋ ਗਈ ਉਹਦੀ, ਹੁਣ ਉਹ ਬਾਹੂਗੀ ਛੁਟਕੀ ਦਾ ਸਿਰ। ਆ ਲਓ ਪੁੱਤ ਰਬੜ ਬੈਂਡ। ਸਾਰੇ ਬੱਚੇ ਸਿਰ 'ਚ ਕੰਘਾ ਫਿਰਾਇਆ ਕਰੋ, ਹਨਾ ਜੱਪੂ? ਸੋਹਣੇ ਬਣ ਕੇ ਰਿਹਾ ਕਰੋ, ਬ੍ਰਸ਼ ਕਰਿਆ ਕਰੋ, ਨਹਾਇਆ ਕਰੋ, ਸਿਰ ਵਾਹਿਆ ਕਰੋ, ਸੋਹਣੇ ਸੋਹਣੇ ਕੱਪੜੇ ਸਾਫ਼ ਸੁਥਰੇ ਪਾਇਆ ਕਰੋ, ਹਨਾ?
ਸਾਫ਼ ਕਰ ਪਾਈ।
ਦੇਖੀਏ ਜਪਜੀ ਦੀ ਪੋਨੀ। ਮੇਰੀ ਚੁੰਨੀ ਹਜੇ ਲੱਭੀ ਨਹੀਂ, ਪਤਾ ਨਹੀਂ ਕਿੱਥੇ ਆ। ਚੱਲ ਲੱਭਦੇ ਆ। ਲਿਆ ਬਈ ਜਪਜੀ। ਵਾਹ ਜੀ ਵਾਹ, ਸੋਹਣੀ ਲੱਗਦੀ ਹੈ ਜਪਜੀ ਤਾਂ।
ਜਪਜੀ ਹਮੇਸ਼ਾ ਪਾਪਾ ਤੇ ਦੀਦੀ ਦੋਨਾਂ ਤੋਂ ਸਿਰ ਬਹਾਉਂਦੀ ਆ। ਮੇਰੀ ਵਾਰ ਨੂੰ ਬਹਾਨੇ ਸ਼ੁਰੂ ਹੋ ਜਾਂਦੇ ਨੇ, ਨਹੀਂ ਮੰਮਾ ਨਹੀਂ, ਨਹੀਂ ਮੰਮਾ ਨਹੀਂ, ਮੈਂ ਦੀਦੀ ਤੋਂ ਸਿਰ ਬਹਾਊਂ। ਉਧਰ ਨੂੰ ਦੇਖਿਓ, ਬਾਲਟੀਆਂ ਵੱਲ ਦੇਖਿਓ। ਵਾਹ ਜੀ ਵਾਹ, ਵਾਹ ਜੱਪੂ, ਇੱਧਰ ਦੇਖਿਓ। ਠੀਕ ਹੈ, ਸੋਹਣਾ ਲੱਗਦਾ ਮੇਰੇ ਪੁੱਤ, ਸੋਹਣਾ ਲੱਗਦਾ। ਜਪਜੀ ਹੋ ਗਈ ਤਿਆਰ, ਹਨਾ ਜੱਪੂ? ਤੇ ਪਾਪਾ ਆ ਰਹੇ ਨੇ, ਹਨਾ?
ਹਾਂ।
ਹਾਂ, ਹੁਣ ਅਸੀਂ ਚੱਲੀਏ
ਸਕੂਲ ਤੇ।
ਸਕੂਲ ਜਾਣਾ। ਵਾਹ ਜੀ ਵਾਹ, ਕਿ ਇਦਾਂ ਨਾ ਕਿਉਂ? ਹਾਂ, ਸਕੂਲ ਹੀ ਜਾਣਾ। ਸਹੀ ਦੱਸਿਆ ਤੂੰ ਗਾਇਜ਼ ਨੂੰ। ਗਾਇਜ਼, ਅਸੀਂ ਚੱਲੀਏ ਸਕੂਲ, ਹਨਾ?
ਸਕੂਲ।
ਹਾਂ, ਚਲ ਆ ਜਾ ਦੇਖੀਏ। ਦੀਦੀ ਵੀ ਤਿਆਰ ਆ ਤੇ ਹੁਣ ਆਪਾਂ ਲੌਕ ਖੋਲੀਏ, ਪਾਪਾ ਆਉਣ ਵਾਲੇ ਆ ਤੇ ਫਟਾਫਟ ਚੱਲੀਏ ਸਕੂਲ।
ਹੈਗਾ ਸਕੂਲ ਚ।
ਹਾਂ, ਤੇਰਾ ਬੋਲਣਾ ਵੀ ਕਿੰਨਾ ਵਧੀਆ ਬੋਲਣਾ। ਅਧਿਆਪਕ ਮਾਪੇ ਮਿਲੀ। Welcome, welcome, welcome ਜੀ। ਹੁਣ ਖੁਸ਼ੀ ਦੀਦੀ ਇਹਦੀ ਆਈ ਆ ਤੀਸਰੇ ਨੰਬਰ ਤੇ। ਲਓ ਜੀ, ਘਰੇ ਤਾਂ ਆ ਗਏ, ਸਕੂਲ 'ਚ video ਨਹੀਂ ਬਣੀ ਤੇ ਖੁਸ਼ੀ ਆਈ ਹੈ ਤੀਸਰੇ ਨੰਬਰ ਤੇ, ਸਭ ਤੋਂ ਵੱਡੀ ਖੁਸ਼ੀ। ਤੇ ਇੱਕ ਖੁਸ਼ੀ ਦੀ ਗੱਲ, ਇੱਕ ਦੁੱਖ ਦੀ। ਦੁੱਖ ਦੀ ਗੱਲ ਇਹ ਸੀ, ਹਜੇ ਵੀ ਬੱਚੇ ਨਾ ਪਤੰਗ ਚੜਾਉਣੋਂ ਨਹੀਂ ਹਟਦੇ। ਸਾਡੇ ਨਾਲ ਸਕੂਟਰੀ ਜਾਂਦੀ ਸੀ, ਉਹਨਾਂ ਦੇ ਡੋਰ ਫਸ ਗਈ ਔਰ ਉਹ ਵਿਚਾਰੇ ਚਲੋ ਸਿਆਣੇ ਸੀ, ਉਹਨਾਂ ਨੇ ਸਕੂਟਰੀ ਰੋਕੀ ਔਰ ਡੋਰ ਨੂੰ ਇਕੱਠੇ ਕਰਕੇ ਲਪੇਟਿਆ, ਹਨਾ। ਤਾਂ ਦੇਖੋ ਜੀ, ਪਹਿਲੀ ਡਿਊਟੀ ਤਾਂ ਮਾਂ-ਬਾਪ ਦੀ ਬਣਦੀ ਆ, ਕਿਉਂਕਿ ਪਹਿਲਾਂ ਕਹਿੰਦੇ ਨੇ ਸਿੱਖਿਆ ਦਾ ਘਰ ਤਾਂ ਘਰ ਤੋਂ ਹੀ ਸ਼ੁਰੂ ਹੁੰਦੀ ਆ ਸਿੱਖਿਆ। ਤਾਂ ਇਸ ਕਰਕੇ ਜੀ ਘਰ ਦੇ ਵਿੱਚ ਬੱਚਿਆਂ ਦੇ ਸ਼ੌਂਕ ਲਈ ਨਾ ਚਾਈਨਾ ਡੋਰ ਦੀ ਵਰਤੋਂ ਨਾ ਕਰਿਆ ਕਰੋ। ਕਿਸੇ ਨੂੰ ਨੁਕਸਾਨ ਹੋਵੇ ਇਹ ਤਾਂ ਚੰਗਾ ਨਹੀਂ ਹੈਗਾ ਜੀ। ਅੱਜ ਕਿਸੇ ਦਾ ਨੁਕਸਾਨ ਹੁੰਦਾ, ਕਿਸੇ ਟਾਈਮ ਆਪਣੀ ਵਾਰੀ ਵੀ ਆ ਸਕਦੀ ਹੈ। ਪਹਿਲਾਂ ਸ਼ੁਰੂਆਤ ਆਪਣੇ ਬਦਲਾਅ ਦੀ ਆਪਣੇ ਘਰ ਤੋਂ ਕਰੋ। ਤੇ ਸਾਡੇ ਘਰ ਦੇ ਵਿੱਚ ਅਸੀਂ ਚਾਈਨਾ ਡੋਰ ਦੀ ਵਰਤੋਂ ਨਹੀਂ ਕਰਦੇ, ਨਾ ਤਾਂ ਖੁਸ਼ੀ ਨੂੰ ਸ਼ੌਂਕ ਆ ਪਤੰਗ ਚੜਾਉਣ ਦਾ। ਤੇ ਜਪਜੀ ਨੂੰ ਇਹ ਗੱਲਾਂ ਬਾਰੇ ਪਹਿਲਾਂ ਹੀ ਸਮਝਾ ਦਿੱਤਾ ਕਿ ਪੁੱਤ, ਚਾਈਨਾ ਡੋਰ ਨਾਲ ਪਸ਼ੂ ਪੰਛੀਆਂ ਨੂੰ ਬਹੁਤ ਨੁਕਸਾਨ ਹੁੰਦਾ, ਇਨਸਾਨਾਂ ਨੂੰ ਵੀ ਹੁੰਦਾ। ਜੇ ਕੁਦਰਤ ਨਾਲ ਛੇੜਛਾੜ ਕਰਾਂਗੇ ਜੀ, ਕੁਦਰਤ ਬਦਲੇ 'ਚ ਕੁਛ ਨਾ ਕੁਛ ਤਾਂ ਰਿਟਰਨ ਕਰੂਗੀ, ਹੈ ਨਾ ਜੱਪੂ? ਹਾਏ ਜੱਪੂ। ਹੁਣ ਤਾਂ ਉਹ ਬਿਜ਼ੀ ਆ ਖਾਣ ਪੀਣ 'ਚ। ਚਲੋ ਮੈਂ ਵੀ ਦੇਖਾਂ, 12 ਐਵੇਂ ਵੱਜ ਗਏ ਤੇ ਧੁੱਪ ਤਾਂ ਬਹੁਤ ਵਧੀਆ ਹੈ ਜੀ, ਕੜਾਕੇਦਾਰ ਧੁੱਪ ਹੈ ਤੇ ਪੀਟੀਐਮ ਵਧੀਆ ਰਹੀ ਸਾਡੀ।
ਆਪਣੀਆਂ ਖੇਡਾਂ 'ਚ ਆਪ ਹੀ ਮਸਤ। ਚਿੜੀ ਚਿੜੀ। ਛੱਤ ਤੇ ਨਾ ਛੋਟੇ ਛੋਟੇ ਪੱਥਰ ਨੇ, ਇਹਨਾਂ ਦੀ ਬਾਲ ਬਣਾ ਕੇ ਖੇਡ ਰਹੀ ਆ। ਉਹ ਚਲੀ ਗਈ।
ਠੀਕ ਲਾਈ।
ਇਹਦੇ ਤਾਤੇ ਮਾਤੇ ਸਾਰਾ ਦਿਨ ਚੱਲਦੇ ਰਹਿੰਦੇ ਨੇ, ਵਧੀਆ ਲੱਗਦਾ ਹੈ, ਰੌਣਕ ਲੱਗੀ ਰਹਿੰਦੀ ਹੈ ਜਪਜੀ ਨਾਲ, ਹਨਾ ਜੱਪੂ?
ਮੰਮਾ ਵੀ ਇੱਧਰ ਬੈਠ ਜਾਓ।
ਹਾਂ। ਕਿਉਂ, ਕੀ ਕਰਦੇ ਹੋ ਤੁਸੀਂ?
ਆਪਣੀ ਕੁੜੀਆਂ।
ਗਾਇਜ਼ ਨੂੰ ਤਾਂ ਦੱਸੋ,
ਮੈਂ ਤਾਂ ਪੱਥਰ ਇੱਥੇ ਲਗਾਇਆ ਗਿਆ।
ਤੁਸੀਂ ਕਿੱਥੇ ਜਾ ਕੇ ਆਏ ਸੀ?
ਮੈਂ ਸਕੂਲ ਤੇ।
ਹਾਂਜੀ, ਕਿਹਦੇ ਸਕੂਲ?
ਦੀਦੀ ਸਕੂਲ।
ਅੱਛਾ
ਤੇ ਅਸੀਂ ਪੜ੍ਹਾਈ ਕਰ ਰਹੇ ਹਾਂ।
ਅੱਛਾ, ਤੁਸੀਂ ਉੱਥੇ ਕਿਹਨੂੰ ਕਿਹਨੂੰ ਮਿਲੇ ਸੀ? ਆ ਜਾ ਦੱਸ ਤਾਂ।
ਮੰਮਾ, ਮੈਂ ਤੇ ਪੱਥਰ
ਇਹ ਜੱਪੂ ਦੱਸੀ ਕਿ ਕਿਹਨੂੰ ਮਿਲ ਕੇ ਆਏ ਹੋ?
ਥੋੜੀ ਥੋੜੀ
ਉੱਥੇ ਮੈਡਮਾਂ ਦੇਖੀਆਂ ਸੀ ਕਿ ਨਹੀਂ? ਦੇਖ।
ਦੇਖਿਆ ਸੀ।
ਅੱਛਾ, ਫਿਰ ਤੁਹਾਨੂੰ ਮੈਡਮਾਂ ਨੇ ਕਿੱਥੇ ਬਿਠਾ ਲਿਆ ਸੀ? ਮੈਡਮਾਂ ਨੇ ਤੁਹਾਨੂੰ ਇੱਕ ਰੂਮ 'ਚ ਬਿਠਾਇਆ ਸੀ ਕਿ ਬੈਠ ਜਾਓ, ਹਨਾ? ਤੇ ਮੈਡਮਾਂ ਨੇ ਸੋਹਣੀਆਂ ਸੋਹਣੀਆਂ ਗੱਲਾਂ ਦੱਸੀਆਂ ਆਪਾਂ ਨੂੰ, ਹਨਾ, ਕਿ ਬੱਚਿਆਂ ਨੂੰ ਪੜ੍ਹਨਾ ਚਾਹੀਦਾ, ਬਹੁਤ ਵਧੀਆ ਪੜ੍ਹਦੀ ਆ ਖੁਸ਼ੀ ਦੀਦੀ, ਹਨਾ?
ਹਾਂ। ਹਾਂ।
ਹਾਂ, ਫਿਰ ਇੱਧਰ ਸੁਣ ਤਾਂ ਲੈ ਮੇਰੀ ਗੱਲ, ਸਹੀ ਹੈ ਨਾ? ਚਿੜੀ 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 ਚਿੜੀ।
ਲਾ ਆ।
ਧੁੱਪ ਬਹੁਤ ਸੋਹਣੀ ਹੈ ਅੱਜ। ਸਵੇਰੇ ਤਾਂ 9-10 ਵਜੇ ਤੱਕ ਧੁੰਦ ਫੁੱਲ ਸੀ, ਪਰ ਵਧੀਆ ਮੌਸਮ ਹੈ, ਕੜਾਕੇ ਦੀ ਧੁੱਪ ਹੈ ਜੀ। ਹੁਣ ਇਹਨੂੰ ਦੇਖਾਂ ਕੀ ਕਰਦੇ, ਹੁਣ ਉੱਧਰ ਚਲੀ ਗਈ। ਕਾਟੋ ਕਾਟੋ। ਚਲੋ ਆ ਜਾ ਹੁਣ ਆਪ ਜੱਪੂ, ਖੜਾ ਹੋ, ਖੜਾ ਹੋ। ਚਲੋ ਹੁਣ ਜਬ ਗਾਇਜ਼ ਨੂੰ ਕਹੀਏ, ਫੇਰ ਮਿਲਦੇ ਆਂ ਗਾਇਜ਼ ਤੁਹਾਨੂੰ ਨਵੇਂ ਬਲੌਗ ਦੇ ਵਿੱਚ। ਪਲੀਜ਼ ਲਾਈਕ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ, ਹਨਾ?
ਬਾਏ।
ਤੇ ਕਹਿ ਤਾਂ ਦੇ ਕਿ ਪਲੀਜ਼ ਲਾਈਕ, ਉਧਰ ਦੇਖ ਕੇ, please like, share, subscribe, thank you.
ਲਾਈਕ, like, share, subscribe, watching.
ਮੈਂ ਕਿਹਾ thank you, ਇਹ ਕਹਿੰਦੀ ਫॉर ਵਾਚਿੰਗ। ਠੀਕ ਹੈ, ਬਾਏ ਗਾਇਜ਼।
Bye guys.